ਜੇ ਕਿਸੇ ਨੂੰ ਸ਼ਾਂਤੀ ਚਾਹੀਦੀ ਹੈ ਤਾਂ ਪੜ੍ਹ ਲਓ ਸ੍ਰੀ ਅਨੰਦ ਸਾਹਿਬ ਦੀ ਬਾਣੀ, ਜਿਹੜੀ ਸ਼ਾਂਤੀ ਤੁਹਾਨੂੰ ਪੈਸੇ, ਦੌਲਤ, ਸ਼ੌਹਰਤ ਦੇ ਨਾਲ ਨਹੀਂ ਮਿਲੀ ਤੇ ਉਹਨਾਂ ਪੈਸਿਆਂ ਦਾ ਤਿਆਗ ਕਰਕੇ ਵੀ ਨਹੀਂ ਮਿਲੀ, ਪਰ ਉਹ ਤੁਹਾਨੂੰ ਸ਼ਾਂਤੀ ਸ੍ਰੀ ਅਨੰਦ ਸਾਹਿਬ ਦਾ ਜਾਪ ਕਰਕੇ ਮਿਲ ਜਾਏਗੀ। ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਇਸੇ ਤਰ੍ਹਾਂ ਫਰਮਾਨ ਕਰ ਰਹੇ ਨੇ। ਗੁਰੂ ਪਿਆਰੀ ਸਾਧ ਸੰਗਤ ਜੀਓ, ਤਮਾਮ ਦੁਨੀਆ ਦੇ ਵਿੱਚ ਹਰ ਕਿਸੇ ਨੂੰ ਸ਼ਾਂਤੀ ਚਾਹੀਦੀ ਹੈ। ਜਿਹਦੇ ਕੋਲ ਪੈਸਾ ਹੈ, ਉਹ ਪੈਸਾ ਖਰਚ ਕੇ ਕਿਸੇ ਦੂਰ ਦੁਰੇਡੇ ਕਿਸੇ ਪਹਾੜਾਂ ਦੇ ਵਿੱਚ ਚਲੇ ਜਾਂਦਾ ਸ਼ਾਂਤੀ ਦੀ ਤਲਾਸ਼ ਦੇ ਵਿੱਚ। ਕੋਈ ਲਗਜ਼ਰੀ ਲਾਈਫ ਦੇ ਵਿੱਚ ਚਲੇ ਜਾਂਦਾ ਸ਼ਾਂਤੀ ਦੀ ਤਲਾਸ਼ ਦੇ ਵਿੱਚ, ਕੋਈ ਕਿਸੇ ਹੋਰ ਪਾਸੇ ਚਲੇ ਜਾਂਦਾ ਹੈ ਸ਼ਾਂਤੀ ਦੀ ਤਲਾਸ਼ ਦੇ ਵਿੱਚ, ਤੇ ਕੋਈ ਸਾਰਾ ਐਸ਼ੋ ਆਰਾਮ ਤੇ ਪੈਸਾ ਤਿਆਗ ਦਿੰਦਾ ਸਿਰਫ ਉਸ ਨੂੰ ਸ਼ਾਂਤੀ ਮਿਲੇ, ਪਰ ਮਿਲਦੀ ਨਹੀਂ। ਮਨੁੱਖ ਸਾਰੇ ਯਤਨ ਕਰ ਲੈਂਦਾ ਕਿ ਉਸ ਨੂੰ ਸ਼ਾਂਤੀ ਮਿਲ ਜਾਵੇ ਦੁਨੀਆ ਦੇ ਕਿਸੇ ਕੋਨੇ ਦੇ ਉੱਤੇ, ਚਾਹੇ ਉਹ ਪੈਸਾ ਖਰਚ ਕੇ ਸ਼ਾਂਤੀ ਦੀ ਤਲਾਸ਼ ਦੇ ਵਿੱਚ ਨਿਕਲ ਪੈਂਦਾ, ਚਾਹੇ ਉਹ ਕਿਸੇ ਹੋਰ ਬਹਾਨੇ ਦੇ ਨਾਲ, ਪਰ ਉਸ ਨੂੰ ਸ਼ਾਂਤੀ ਨਹੀਂ ਮਿਲਦੀ। ਮਨੁੱਖ ਦੀ ਸਾਰੀ ਜ਼ਿੰਦਗੀ ਇਸੇ ਤਲਾਸ਼ ਦੇ ਵਿੱਚ ਗੁਜ਼ਰ ਜਾਂਦੀ ਹੈ ਕਿ ਸ਼ਾਂਤੀ ਕਿਸ ਪਾਸੋਂ ਮਿਲ ਜਾਏ। ਉੱਤਰ, ਪੂਰਬ, ਪੱਛਮ, ਦੱਖਣ ਵੱਲ ਭੱਜਦਾ ਹੈ, ਆਪਣੇ ਜ਼ੋਰ ਲਗਾਉਂਦਾ ਪੈਸੇ ਦਾ, ਪਰ ਉਸ ਨੂੰ ਸ਼ਾਂਤੀ ਨਹੀਂ ਮਿਲਦੀ। ਕਈ ਹੋਰ ਯਤਨ ਕਰਦਾ ਹੈ, ਮਾਇਆ ਨੂੰ ਵੀ ਤਿਆਗ ਦਿੰਦਾ, ਪਰ ਉਸ ਨੂੰ ਸ਼ਾਂਤੀ ਨਹੀਂ ਮਿਲਦੀ। ਕਾਰਨ ਕੀ ਹੈ? ਸਿਰਫ ਇੱਕੋ ਚੀਜ਼ ਦੀ ਕਮੀ ਹੈ ਕਿ ਗੁਰੂ ਨਹੀਂ ਹੈ। ਜਦ ਗੁਰੂ ਕਿਸੇ ਦੀ ਬਾਂਹ ਫੜ ਲਵੇ ਤਾਂ ਉਸ ਨੂੰ ਸ਼ਾਂਤੀ ਮਿਲਦੀ ਹੈ। ਗੁਰੂ ਤੋਂ ਬਗੈਰ ਸ਼ਾਂਤੀ ਕਿਸੇ ਨੂੰ ਮਿਲ ਨਹੀਂ ਸਕਦੀ। ਇਸੇ ਤਰ੍ਹਾਂ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਸ੍ਰੀ ਅਨੰਦ ਸਾਹਿਬ ਦੇ ਮਹਾਤਮ ਦੇ ਵਿੱਚ ਦੱਸ ਰਹੇ ਨੇ ਚੌਥੀ ਪੌੜੀ ਦੇ ਵਿੱਚ, ਜੇ ਕਿਸੇ ਨੂੰ ਸ਼ਾਂਤੀ ਚਾਹੀਦੀ ਹੈ ਤਾਂ ਪੜ੍ਹ ਲਓ ਸ੍ਰੀ ਅਨੰਦ ਸਾਹਿਬ ਦੀ ਬਾਣੀ, ਜਿਹੜੀ ਸ਼ਾਂਤੀ ਤੁਹਾਨੂੰ ਪੈਸੇ, ਦੌਲਤ, ਸ਼ੌਹਰਤ ਦੇ ਨਾਲ ਨਹੀਂ ਮਿਲੀ ਤੇ ਉਹਨਾਂ ਪੈਸਿਆਂ ਦਾ ਤਿਆਗ ਕਰਕੇ ਵੀ ਨਹੀਂ ਮਿਲੀ, ਪਰ ਉਹ ਤੁਹਾਨੂੰ ਸ਼ਾਂਤੀ ਸ੍ਰੀ ਅਨੰਦ ਸਾਹਿਬ ਦਾ ਜਾਪ ਕਰਕੇ ਮਿਲ ਜਾਏਗੀ। ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਇਸੇ ਤਰ੍ਹਾਂ ਫਰਮਾਨ ਕਰ ਰਹੇ ਨੇ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ, ਕਰ ਸਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ, ਸਦਾ ਕੁਰਬਾਨ ਕੀਤਾ ਗੁਰ ਵਿਟੋ, ਜਿਸ ਦੀਆਂ ਇਹ ਵਡਿਆਈਆਂ, ਕਹੇ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਇੱਕ ਦਫਾ ਸਿਰਫ ਉਸ ਸੱਚੇ ਦਾ ਨਾਮ ਆਪਣੇ ਦਿਲ 'ਚ ਵਸਾ ਲਈਏ ਤਾਂ ਸ਼ਾਂਤੀ ਮਿਲ ਜਾਏਗੀ। ਇਸ ਪੂਰੇ ਆਨੰਦ ਸਾਹਿਬ ਦਾ ਪੂਰਾ ਜਾਪ ਕਰਨਾ ਇੱਕ ਸੌ ਚਾਰ ਵਾਰੀ ਚੌਦਾਂ ਦਿਨ।
ਇਹ ਨਹੀਂ ਕਿ ਹਰ ਰੋਜ਼ ਇੱਕ ਸੌ ਚਾਰ ਵਾਰ ਕਰਨਾ ਹੈ। ਚੌਦਾਂ ਦਿਨਾਂ ਦੇ ਵਿੱਚ ਇੱਕ ਸੌ ਚਾਰ ਵਾਰ ਪੂਰਾ ਆਨੰਦ ਸਾਹਿਬ ਪੜ੍ਹ ਕੇ ਸਮਾਪਤੀ ਕਰ ਦੇਣੀ ਹੈ। ਚੌਦਾਂ ਦਿਨਾਂ ਦੇ ਵਿੱਚ ਪੂਰਾ ਕਰਨਾ, ਸੰਪੂਰਨ ਕਰਨਾ ਸ੍ਰੀ ਅਨੰਦ ਸਾਹਿਬ ਦਾ ਪਾਠ। ਤੇ ਜਿਹੜੀ ਸ਼ਾਂਤੀ ਤੁਹਾਨੂੰ ਮਾਇਆ ਦੇ ਨਾਲ ਨਹੀਂ ਮਿਲੀ, ਤੇ ਜਿਹੜੀ ਸ਼ਾਂਤੀ ਉਸ ਮਾਇਆ ਨੂੰ ਤਿਆਗ ਕੇ ਵੀ ਨਹੀਂ ਮਿਲੀ, ਉਹ ਸ਼ਾਂਤੀ ਸ੍ਰੀ ਅਨੰਦ ਸਾਹਿਬ ਦਾ ਜਾਪ ਕਰਕੇ ਤੁਹਾਨੂੰ ਮਿਲ ਜਾਏਗੀ, ਚਾਹੇ ਉਹ ਸ਼ਾਹੂਕਾਰ ਹੈ ਤੇ ਚਾਹੇ ਉਹ ਗਰੀਬ ਹੈ। ਸਿੱਧਾ ਸਿੱਧਾ ਕਹਿ ਰਹੇ ਨੇ, ਸਾਚਾ ਨਾਮ ਮੇਰਾ ਆਧਾਰੋ। ਇੱਕੋ ਹੀ ਨਾਮ ਹੈ ਉਸ ਪਰਮੇਸ਼ਰ ਦਾ, ਉਸ ਨੂੰ ਧਿਆ ਲਈਏ, ਉਸ ਨੂੰ ਧਿਆਓ, ਉਸ ਦੀ ਆਰਾਧਨਾ ਕਰ ਦਿਨ ਰਾਤ ਹਰ ਵਕਤ, ਜਦ ਜਦ ਵੀ ਤੈਨੂੰ ਯਾਦ ਆ ਜਾਵੇ। ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ। ਜਦ ਉਸ ਦਾ ਨਾਮ ਆਰਾਧਾਂਗੇ, ਦਿਨ ਰਾਤ ਉਸ ਨੂੰ ਯਾਦ ਕਰਾਂਗੇ, ਤਾਂ ਸਾਰੀਆਂ ਜ਼ਿੰਦਗੀ ਦੀਆਂ ਭੁੱਖਾਂ ਖਤਮ ਹੋ ਜਾਣਗੀਆਂ। ਦੁੱਖ ਭੁੱਖ ਪਿਆਸ ਲੱਗਣੋਂ ਬੰਦ ਹੋ ਜਾਂਦੀ ਹੈ ਜਦ ਉਸ ਪਿਆਰੇ ਦੇ ਨਾਲ ਇਸ਼ਕ ਹਕੀਕੀ ਕਰੀਏ। ਇੱਕ ਇਸ਼ਕ ਹਕੀਕੀ ਹੁੰਦੀ, ਇੱਕ ਇਸ਼ਕ ਇਲਾਹੀ ਹੁੰਦਾ ਹੈ, ਤੇ ਇਹ ਇਸ਼ਕ ਇਲਾਹੀ ਹੈ, ਤੇ ਇਸ਼ਕ ਇਲਾਹੀ ਦੇ ਵਿੱਚ ਸਾਰੀ ਭੁੱਖ ਪਿਆਸ ਖਤਮ ਹੋ ਜਾਂਦੀ ਹੈ। ਕਰ ਸਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਜਦ ਭੁੱਖਾਂ ਹੀ ਭੁੱਖਾਂ ਹੀ ਖਤਮ ਹੋ ਗਈਆਂ ਤਾਂ ਫਿਰ ਸ਼ਾਂਤੀ ਦੀ ਪ੍ਰਾਪਤ ਹੋ ਗਈ ਹੈ। ਕਰ ਸਾਂਤ ਸੁਖ ਮਨ ਆਏ ਵਸਿਆ, ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਜਦ ਭੁੱਖਾਂ ਹੀ ਖਤਮ ਹੋ ਜਾਈਆਂ ਹੋ ਗਈਆਂ ਤੇ ਫਿਰ ਸ਼ਾਂਤੀ ਦੀ ਸਥਾਪਨਾ ਹੋ ਗਈ ਸਰੀਰ ਦੇ ਅੰਦਰ। ਜਦ ਸ਼ਾਂਤੀ ਮਿਲ ਗਈ ਫਿਰ ਸਾਰੇ ਸੁੱਖ ਆ ਗਏ। ਜਦ ਸੁੱਖ ਮਿਲ ਗਏ ਤਾਂ ਸਾਰੀਆਂ ਇੱਛਾ ਦੀ ਪੂਰਤੀ ਹੋ ਗਈ। ਜਦ ਸਬਰ ਸੰਤੋਖ ਹੀ ਮਿਲ ਗਿਆ ਤੇ ਫਿਰ ਕਿਸੇ ਚੀਜ਼ ਦੀ ਇੱਛਾ ਨਹੀਂ ਰਹੀ। ਕਹਿੰਦੇ ਨੇ ਨਾ, ਕਿਸੇ ਚੀਜ਼ ਨੂੰ ਬਹੁਤਾ ਚਾਹੀਏ ਤੇ ਨਹੀਂ ਮਿਲਦੀ, ਤੇ ਉਸ ਚੀਜ਼ ਤੋਂ ਕਿਨਾਰਾ ਕਰ ਜਾਈਏ ਤੇ ਫਿਰ ਉਹ ਚੀਜ਼ ਸਾਡੇ ਕੋਲ ਭੱਜੀ ਹੋਈ ਆਉਂਦੀ ਹੈ। ਜਿਵੇਂ ਕਈ ਕਹਿੰਦੇ ਨੇ ਸੱਜਣ ਕਿ ਅਮਰੀਕਾ ਜਾਣਾ, ਕੈਨੇਡਾ ਜਾਣਾ, ਆਸਟ੍ਰੇਲੀਆ, ਨਿਊਜ਼ੀਲੈਂਡ ਜਾਣਾ, ਦਿਨ ਰਾਤ ਉਸੇ ਵਿੱਚ ਲੱਗੇ ਹੋਏ ਨੇ, ਅਰਦਾਸਾਂ ਬੇਨਤੀਆਂ ਕਰਦੇ ਨੇ। ਪਰ ਮੈਂ ਇਹ ਗੱਲ ਕਹਿਣਾ, ਉਸ ਚੀਜ਼ ਨੂੰ ਭੁਲਾ ਕੇ ਦੇਖੋ, ਚੀਜ਼ ਤੁਹਾਡੇ ਮਗਰ ਮਗਰ ਭੱਜੀ ਹੋਈ ਆਏਗੀ। ਖਿਆਲ ਨਾ ਕਰੋ ਬਹੁਤਾ ਉਸਦਾ, ਪਿੱਛੇ ਨਾ ਭੱਜੋ। ਸਦਾ ਕੁਰਬਾਨ ਕੀਤਾ ਗੁਰ ਵਿਟੋ ਜਿਸ ਦੀਆਂ ਇਹ ਵਡਿਆਈਆਂ, ਤੇ ਸਾਰੀਆਂ ਵਡਿਆਈਆਂ ਉਸ ਪਰਮੇਸ਼ਰ ਦੀਆਂ ਨੇ, ਉਸ ਤੋਂ ਕੁਰਬਾਨ ਜਾਣਾ ਚਾਹੀਦਾ। ਕਹੇ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ। ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਸਾਖੀ ਰੱਖ ਕੇ ਕਹਿ ਰਹੇ ਨੇ ਕਿ ਸ਼ਬਦ ਹੀ ਸਾਰਾ ਕੁਛ ਸਵਾਰਦਾ, ਤੇ ਉਹ ਸ਼ਬਦ ਕਿਹੜਾ? ਸੱਚਾ ਨਾਮ, ਸਾਚਾ ਨਾਮ। ਕਹੇ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ।
ਇੱਕੋ ਸ਼ਬਦ ਅਰਾਧੋ ਉਸ ਪਰਮੇਸ਼ਰ ਦਾ ਨਾਮ, ਤੇ ਆਓ ਸ੍ਰੀ ਆਨੰਦ ਸਾਹਿਬ ਦਾ ਜਾਪ ਕਰੀਏ। ਤੇ ਜਿਹੜੀ ਸ਼ਾਂਤੀ ਕਿਤੇ ਚਾਰਾਂ ਦਿਸ਼ਾਵਾਂ ਦੇ ਵਿੱਚ ਜਾ ਕੇ ਨਹੀਂ ਮਿਲੀ, ਮਾਇਆ ਨੂੰ ਤਿਆਗ ਕੇ ਵੀ ਨਹੀਂ ਮਿਲੀ ਤੇ ਮਾਇਆ ਮਾਇਆ ਨੂੰ ਦੇ ਕੇ ਵੀ ਨਹੀਂ ਮਿਲੀ, ਉਹ ਸ਼ਾਂਤੀ ਸ੍ਰੀ ਆਨੰਦ ਸਾਹਿਬ ਦਾ ਜਾਪ ਕਰਕੇ ਤੁਹਾਨੂੰ ਮਿਲ ਜਾਏਗੀ। ਇਤਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਮੁਆਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।